ਗਗਨ ਮਹਿ ਥਾਲ ਰਵਿਚੰਦ ਦੀਪਕ ਬਨਿ ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਲਿਆਨਲੋ ਪਵਨ ਚਵਰੋ ਕਰੇ ਸਗਲ ਬਨਰਾਈ ਫੁਲੰਤ ਜੋਤੀ। ਕੈਸੀ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ। ਮੈਥਲੀ ਹੈ, ਪੰਜਾਬੀ ਨਹੀਂ ਹੈ। ਇਹ ਤਾਂ ਦਰਬਾਰ ਸਾਹਿਬ ਪੜ੍ਹਦੇ, ਉਹਨਾਂ ਨੂੰ ਤਾਂ ਬਾਣੀ ਨਹੀਂ ਪੜ੍ਹਨੀ ਆਉਂਦੀ। ਸਹਸ ਤਵ ਨੈਨ ਨਨ, ਨਨ ਕੀ ਹੁੰਦਾ ਹੈ? ਨੈਣ ਆ ਹੈ, ਨੈਣਨ ਹੋ ਗਏ। ਸਹਸ ਤਵ ਨੈਣਨ, ਨਾ ਨੈਣ ਹੈ ਤੋਹਿ ਕਉ। ਸਹਸ ਮੂਰਤਨ ਨਾ ਏਕ ਤੋਹੀ, ਤੇਰੀ ਇੱਕ ਨਹੀਂ। ਸਹਸ ਪਦ ਬਿਬਲਨ, ਨਾ ਏਕ ਪਦ ਗੰਧ ਬਿਨ, ਸਹਸ ਤਵ ਗੰਧ ਚਲਤ ਮੋਹੀ। ਆ ਬਾਣੀ ਦਾ ਉਚਾਰ ਹੈ ਮੈਥਲੀ ਦਾ। ਨਨਾ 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 ਨਨ ਨਨ ਨਨ, ਆ ਕੀ ਨਨ ਕੀ ਹੁੰਦਾ? ਨਾ ਏਕ ਤੋਹੀ, ਤੇਰੀ ਇੱਕ ਨਹੀਂ ਹੈ। ਇਹ ਸਿੱਧੀ ਗੱਲ ਹੈ। ਉਹ ਨੰਨੇ ਨਹੀਂ ਜੋੜਨੇ ਆਉਂਦੇ। ਬਾਕੀ ਦੀ ਗੱਲ ਕੀ ਕਰੀਏ? ਉਹ ਜਿਹੜੀ ਭਾਖਾਵੀ ਅਮੀਰੀ ਹੈ, ਉਹਦੇ ਅੱਗੇ ਮਹਾਰਾਜ ਨੇ ਟੇਕਤਾ ਕਿ ਬਾਣੀ 'ਚ ਇੱਕ ਤਰਜਮਾ ਨਹੀਂ ਹੈ। ਮਹਾਰਾਜ ਕਹਿੰਦੇ, ਬਹਿ ਕੇ ਮਰਾਠੀ ਵੀ ਪੜ੍ਹੋ, ਮੈਥਲੀ ਪੜ੍ਹੋ, ਮਗਹੀ ਪੜ੍ਹੋ, ਬ੍ਰਜ ਪੜ੍ਹੋ, ਸੰਸਕ੍ਰਿਤ ਪੜ੍ਹੋ, ਅਰਬੀ ਪੜ੍ਹੋ, ਫਾਰਸੀ ਪੜ੍ਹੋ, ਉਸਤਾਦ ਬਣੋ ਇਹਨਾਂ ਭਾਖਾਵਾਂ ਦੇ। ਤਰਜਮਾ ਨਹੀਂ ਕਰਨਾ, ਓਰੀਜਨਲ ਪੜ੍ਹੋ, ਓਰੀਜਨਲ ਗਾਓ। ਤੇ ਉਹ ਬੰਦੇ ਕਹਿੰਦੇ ਜੀ ਪੰਜਾਬੀ ਸੂਬੇ ਦੇ ਨਾਂ ਤੇ ਕਰੋ, ਪੰਜਾਬੀ ਸੂਬੇ ਦੇ ਨਾਂ ਤੇ। ਇਹਨਾਂ ਨੂੰ ਪਤਾ ਹੀ ਨਹੀਂ ਵਿਅੰਗ ਕਿ ਸਿੱਖੀ ਦਾ ਰਾਜ ਹੈ ਕਿ ਸਿੱਖ ਸਿੱਖ ਦੇ ਰਾਜ, ਸਿੱਖੀ ਦੇ ਰਾਜ ਛੱਡ ਕੇ ਆਏ ਹੈ। ਇਹ ਪੰਜਾਬ ਜੋ ਸੀ ਪੰਜਾਬ, ਕਹਿੰਦੇ ਜੀ ਸਿੱਖੀ ਦਾ ਰਾਜ ਹੈ ਇੱਥੇ।